ਢਾਢੀ ਕਿਸ ਨੂੰ ਕਿਹਾ ਜਾਂਦਾ ਹੈ ਗੁਰਬਾਣੀ ਦੇ ਅਨੁਸਾਰ? ਹਉ ਢਾਢੀ ਦਰਿ ਗੁਣ ਗਾਵਦਾ ਜੇ ਹਰਿ ਪ੍ਰਭ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਦਾ ਆਪਣੇ ਚੈਨਲ Sab Gobind Hai Sab Gobind ਤੇ ਸਵਾਗਤ ਹੈ। ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਗ ਇੱਕ ਹਜ਼ਾਰ ਸਤਾਨਵੇਂ ਦੇ ਉੱਪਰ ਇੱਕ ਬਹੁਤ ਸੁੰਦਰ ਪੌੜੀ ਹੈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ। ਸੋ ਉਸ ਦੇ ਵਿੱਚੋਂ ਆਪਾਂ ਅੱਜ ਸਿੱਖਿਆ ਲਵਾਂਗੇ ਕਿ ਢਾਢੀ ਕੌਣ ਹੁੰਦਾ ਹੈ, ਢਾਢੀ ਕਿਸ ਨੂੰ ਕਿਹਾ ਜਾਂਦਾ ਹੈ ਗੁਰਬਾਣੀ ਦੇ ਅਨੁਸਾਰ। ਸੋ ਗੁਰਬਾਣੀ ਦੀ ਪਰਿਭਾਸ਼ਾ ਕੀ ਹੈ, ਉਹ ਆਪਾਂ ਗੁਰਬਾਣੀ ਢਾਢੀ ਕਿਸ ਨੂੰ ਆਖਦੀ ਹੈ, ਆਓ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇਸ ਦੀ ਸਿੱਖਿਆ ਲਈਏ। ਸੋ ਪੁਰਾਣੇ ਸਮਿਆਂ ਦੇ ਵਿੱਚ ਢਾਢੀ ਉਸ ਨੂੰ ਕਿਹਾ ਜਾਂਦਾ ਸੀ ਜਿਹੜਾ ਰਾਜ ਸਭਾ ਦੇ ਵਿੱਚ ਰਾਜੇ ਮਹਾਰਾਜਿਆਂ ਦੇ ਸਭਾ ਦੇ ਵਿੱਚ ਉਹਨਾਂ ਦੇ ਗੁਣ ਗਾਇਨ ਕਰਦੇ ਸਨ, ਉਹਨਾਂ ਦੀਆਂ ਵਾਰਾਂ ਗਾਉਂਦੇ ਸਨ, ਉਹਨਾਂ ਨੂੰ ਢਾਢੀ ਕਿਹਾ ਜਾਂਦਾ ਸੀ। ਸੋ ਸਾਹਿਬ ਸੋ ਗੁਰੂ ਮਹਾਰਾਜ ਨੇ ਢਾਢੀ ਜਿਹੜਾ ਹੈ ਉਹ ਵੀ ਬ੍ਰਹਮ ਗਿਆਨ ਦੇ ਨਾਲ ਜੋੜ ਦਿੱਤਾ। ਢਾਢੀ ਨੂੰ ਇੱਕ ਹੋਰ ਵੀ ਨਾਮ ਦਿੱਤਾ ਜਾਂਦਾ ਹੈ ਗੁਰਬਾਣੀ ਦੇ ਵਿੱਚ, ਉਹ ਹੈ ਭੱਟ। ਕੀਰਤਨੀਆ ਵੀ ਕਿਹਾ ਜਾਂਦਾ ਹੈ। ਕੀਰਤਨੀਆ ਵੀ ਜਿਹੜਾ ਹੈ ਉਹੀ ਢਾਢੀ ਹੈ, ਢਾਢੀ ਹੀ ਕੀਰਤਨੀਆ ਹਨ। ਜਿਹੜਾ ਪਰਮੇਸ਼ਵਰ ਦਾ ਗੁਣ ਗਾਉਂਦਾ ਹੈ ਉਸ ਦੇ ਦਰਬਾਰ ਦੇ ਵਿੱਚ, ਜਿਹੜਾ ਪਰਮੇਸ਼ਵਰ ਨੂੰ ਹਰ ਵੇਲੇ ਯਾਦ ਰੱਖਦਾ ਹੈ, ਉਸ ਦੇ ਗੁਣਾਂ ਦੇ ਨਾਲ ਜੁੜਦਾ ਹੈ ਔਰ ਗੁਣਾਂ ਦੀ ਹੀ ਵਿਆਖਿਆ ਕਰਦਾ ਹੈ, ਬਿਆਨ ਕਰਦਾ ਹੈ, ਉਹ ਢਾਢੀ ਹੈ। ਔਰ ਇਸ ਦੀ ਅਸਲੀ ਪਰਿਭਾਸ਼ਾ ਜਿਹੜੀ ਹੈ ਉਹ ਆਓ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਹੀ ਆਪਾਂ ਲੈਂਦੇ ਹਾਂ। ਹਉ ਢਾਢੀ ਦਰਿ ਗੁਣ ਗਾਵਦਾ ਜੇ ਹਰਿ ਪ੍ਰਭ ਭਾਵੇ। ਢਾਢੀ ਉਹੀ ਹੈ ਜਿਹੜਾ ਪਰਮੇਸ਼ਰ ਦੇ ਗੁਣ ਗਾਉਂਦਾ ਹੈ, ਜਿਸ ਨੂੰ ਹਰਿ ਭਾਉਂਦਾ ਹੈ। ਪਰਮੇਸ਼ਵਰ ਨੂੰ ਤਾਂ ਹੀ ਚੰਗਾ ਲੱਗੂਗਾ ਜੇ ਜੀਵ ਵੀ ਉਸ ਪਰਮੇਸ਼ਵਰ ਦੇ ਗੁਣ ਗਾਊਗਾ। ਹਉ ਢਾਢੀ ਦਰਿ ਗੁਣ ਗਾਵਦਾ ਜੇ ਹਰਿ ਪ੍ਰਭ ਭਾਵੇ। ਸੋ ਢਾਢੀ ਜਿਹੜਾ ਹੈ ਦਰ ਤੇ ਗੁਣ ਗਾਉਂਦਾ ਹੈ, ਗਾਉਂਦਾ ਹੈ ਜੇ ਉਹ ਹਰੀ ਨੂੰ ਭਾ ਜਾਵੇ।
ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੇ ਜਾਵੇ। ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੇ ਜਾਵੇ। ਸੋ ਪ੍ਰਭ ਮੇਰਾ ਜਿਹੜਾ ਹੈ ਉਹੀ ਸਥਿਰ ਹੈ, ਉਹ ਹਮੇਸ਼ਾ ਟਿਕਿਆ ਹੋਇਆ ਹੈ। ਥਿਰ ਥਾਵਰੀ ਹੋਰ ਆਵੇ ਜਾਵੇ। ਬਾਕੀ ਜੋ ਹੈ ਇਹ ਮਾਇਆ ਦਾ ਸੰਸਾਰ ਜਿਹੜਾ ਹੈ ਇਹ ਆਉਂਦਾ ਜਾਂਦਾ ਰਹਿੰਦਾ ਹੈ, ਇਹ ਬਣਦਾ ਔਰ ਢਹਿੰਦਾ ਰਹਿੰਦਾ ਹੈ। ਸੋ ਮੰਗਾ ਦਾਨ ਗੁਸਾਈਆਂ ਜਿਤ ਭੁੱਖ ਲਹਿ ਜਾਵੇ। ਹੁਣ ਕੀ ਢਾਢੀ ਦੀ ਮੰਗ ਹੈ? ਉਹੀ ਚੀਜ਼ ਮੰਗਦਾ ਹੈ ਪਰਮੇਸ਼ਵਰ ਤੋਂ, ਗੁਸਾਈਆਂ ਤੋਂ, ਗੁਸਾਈਆਂ ਤੋਂ ਮਤਲਬ ਪਰਮੇਸ਼ਵਰ ਤੋਂ, ਜਿਤ ਭੁੱਖ ਲਹਿ ਜਾਵੇ, ਜਿਹਦੇ ਨਾਲ ਕੀ ਹੋ ਜਾਏ, ਭੁੱਖ ਉਤਰ ਜਾਵੇ। ਭੁੱਖ ਕਾਹਦੀ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜਾ ਹੈ ਜਦੋਂ ਖਤਮ ਹੋ ਜਾਏ ਉਹ ਫਿਰ ਉਸਦੇ ਹੀ ਗੁਣ ਗਾਉਂਦਾ ਹੈ। ਪ੍ਰਭ ਜੀਉ ਦੇਵੋ ਦਰਸ਼ਨ ਆਪਣਾ ਜਿਤ ਢਾਢੀ ਤ੍ਰਿਪਤਾਵੇ। ਪ੍ਰਭ ਜੀਉ ਦੇਵੋ ਦਰਸ਼ਨ ਆਪਣਾ ਜਿਤ ਢਾਢੀ ਤ੍ਰਿਪਤਾਵੇ। ਅੱਗੇ ਹੁਣ ਕੀ ਮੰਗਦਾ ਹੈ ਢਾਢੀ? ਪ੍ਰਭ ਮੈਨੂੰ ਆਪਣੇ ਦਰਸ਼ਨ ਦਿਓ ਤਾਂ ਕਿ ਮੇਰਾ ਜਿਹੜਾ ਮਨ ਹੈ ਉਹ ਤ੍ਰਿਪਤ ਹੋ ਜਾਵੇ। ਅੱਗੇ ਕੀ ਦੱਸਦੇ ਹਨ? ਅਰਦਾਸ ਸੁਣੀ ਦਾਤਾਰ ਪ੍ਰਭ ਢਾਢੀ ਕੋ ਮਹਿਲ ਬੁਲਾਵੇ। ਹੁਣ ਅਸਲੀ ਗੱਲ ਹੋਈ ਆ। ਅਰਦਾਸ ਪਰਮੇਸ਼ਰ ਨੇ ਜਦੋਂ ਸੁਣ ਲਈ, ਅਰਦਾਸ ਸੁਣੀ ਦਾਤਾਰ ਪ੍ਰਭ ਢਾਢੀ ਕੋ ਮਹਿਲ ਬੁਲਾਵੇ। ਹੁਣ ਢਾਢੀ ਨੂੰ, ਹੁਣ ਢਾਢੀ ਜਿਹੜਾ ਹੈ ਉਹਨੂੰ ਆਪਣੇ ਮਹਿਲ 'ਚ ਬੁਲਾ ਲੈਂਦੇ ਨੇ। ਮਹਿਲ ਕਿੱਥੇ ਹੈ? ਉਹ ਹਿਰਦੇ ਦੇ ਵਿੱਚ ਹੈ। ਹਿਰਦੇ ਦੇ ਵਿੱਚੋਂ ਹੀ ਆਪਾਂ ਨੂੰ ਪਰਮੇਸ਼ਰ ਦੇ ਦਰਸ਼ਨ ਹੋਣੇ ਨੇ, ਅੰਦਰੋਂ ਹੀ ਹੋਣੇ ਆ। ਅੰਤਰਾਤਮਾ ਨੇ ਜਦੋਂ ਅੰਦਰ ਜੁੜ ਜਾਣਾ ਹੈ ਪਰਮੇਸ਼ਰ ਦੇ ਨਾਲ, ਉਹ ਫਿਰ ਦਰ 'ਤੇ ਆਪਣੇ ਨੂੰ ਬੁਲਾ ਲੈਂਦਾ ਹੈ। ਦਰ 'ਤੇ ਬੁਲਾਉਣ ਦਾ ਕੀ ਹੋਊਗਾ? ਅੰਦਰ ਜਾਂਦੇ ਹੀ ਤੁਹਾਨੂੰ ਆਪਣੇ ਸ਼ਬਦ ਨਾਲ ਜੋੜ ਲਏਗਾ। ਸ਼ਬਦ ਕੀ ਹੈ? ਨਾਮ। ਨਾਮ ਕੀ ਹੈ? ਜੋ ਆਪਾਂ ਨੂੰ ਗੁਰਬਾਣੀ ਅੰਦਰੋਂ ਸੁਣਨੀ ਹੈ, ਉਹੀ ਸ਼ਬਦ ਹੈ। ਪ੍ਰਭ ਦੇਖਦਿਆਂ ਦੁੱਖ ਭੁੱਖ ਗਈ, ਢਾਢੀ ਕੋ ਮੰਗਣ ਚਿੱਤ ਨਾ ਆਵੇ। ਤਾਂ ਹੁੰਦਾ ਕੀ ਹੈ, ਜਦੋਂ ਪਰਮੇਸ਼ਵਰ ਦੇ ਦਰਸ਼ਨ ਹੋਣੇ ਹੈ, ਜਦੋਂ ਆਨੰਦ ਦੀ ਅਵਸਥਾ ਵਿੱਚ ਜਾਣਾ ਹੈ, ਉਦੋਂ ਕੋਈ ਮੰਗ ਨਹੀਂ ਰਹਿ ਜਾਂਦੀ, ਚਿੱਤ ਦੇ ਵਿੱਚ ਹੀ ਨਹੀਂ ਆਉਂਦੀ ਕੋਈ ਮੰਗ, ਉਹ ਮੰਗਣਾ ਹੀ ਭੁੱਲ ਜਾਂਦਾ ਹੈ, ਉਹ ਦਰਸ਼ਨ 'ਚ ਹੀ ਵਿਸਮਾਦ ਵਿੱਚ ਚਲਿਆ ਜਾਂਦਾ ਹੈ। ਹਮੇਸ਼ਾ ਬਸ ਉਹ ਉਸਦੇ ਦਰਸ਼ਨ ਹੀ ਕਰਦਾ ਰਹਿੰਦਾ ਹੈ ਅੰਦਰ, ਉਸ ਦੇ ਨਾਲ ਹੀ ਗੱਲਾਂ ਕਰਦਾ ਹੈ, ਉਸ ਦੇ ਨਾਲ ਹੀ ਉਸਦੇ ਨਾਮ ਨੂੰ ਸੁਣਦਾ ਰਹਿੰਦਾ ਹੈ। ਜਿਹੜੇ ਆਪਾਂ ਸ਼ਬਦ ਸੁਣਦੇ ਨੇ, ਪੰਚ ਜਿਹਨੂੰ ਸ਼ਬਦ ਕਹਿੰਦੇ ਆ, ਪੰਚ ਪਰਮੇਸ਼ਰ ਦਾ ਜਿਹੜਾ ਸ਼ਬਦ ਹੈ, ਪੰਚ ਹੁੰਦਾ ਸ੍ਰੇਸ਼ਟ ਸ਼ਬਦ, ਉਹ ਜਦੋਂ ਸੁਣਨ ਲੱਗ ਪੈਂਦਾ ਹੈ ਫਿਰ ਉਹਦੇ ਵਿੱਚ ਹੀ ਉਹਦਾ ਚਿੱਤ ਜੁੜਿਆ ਰਹਿੰਦਾ ਹੈ। ਸਭੇ ਇੱਛਾ ਪੂਰੀਆਂ ਲਗ ਪ੍ਰਭ ਕੇ ਪਾਵੇ। ਫਿਰ ਕੀ ਹੁੰਦਾ ਹੈ? ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ।
ਮਤਲਬ ਕੀ ਹੈ? ਕੋਈ ਇੱਛਾ ਹੀ ਨਹੀਂ ਰਹਿ ਜਾਂਦੀ। ਜਦੋਂ ਪ੍ਰਭ ਦੇ ਦਰਸ਼ਨ ਹੋ ਜਾਂਦੇ ਹਨ, ਪ੍ਰਭ ਨੂੰ ਉਹ ਭਾ ਜਾਂਦਾ ਹੈ। ਹਉ ਨਿਰਗੁਣ ਢਾਢੀ ਬਖਸ਼ੀਅਨ ਪ੍ਰਭ ਪੁਰਖ ਵੇਦਾਵੇ। ਹੁੰਦਾ ਕੀ ਹੈ ਫਿਰ ਅੱਗੇ? ਨਿਰਗੁਣ। ਹੁਣ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਨਿਰਗੁਣ, ਆਪਣੇ ਆਪ ਨੂੰ ਨਿਰਗੁਣ ਦੱਸਦੇ ਹਨ। ਨਿਰਗੁਣ ਨੂੰ, ਢਾਢੀ ਨੂੰ ਬਖਸ਼ ਲਿਆ ਉਹਨੇ, ਪ੍ਰਭ ਨੇ। ਇਸ ਨਿਮਾਣਾ ਪੁਰਖ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ ਦਿੱਤਾ। ਹਉ ਨਿਰਗੁਣ ਢਾਢੀ ਬਖਸ਼ਨ ਪ੍ਰਭ ਪੁਰਖ ਵਿਦਾਵੇ। ਪਰਮੇਸ਼ਰ ਨੇ ਉਸ ਨੂੰ ਬਖਸ਼ ਦਿੱਤਾ ਹੈ, ਪਰਮੇਸ਼ਵਰ ਨੇ ਉਸ ਨੂੰ ਆਪਣੇ ਨਾਲ ਜੋੜ ਲਿਆ ਹੈ। ਸੋ ਢਾਢੀ ਜਿਹੜਾ ਹੈ ਉਹੀ ਹੈ ਜੋ ਪਰਮੇਸ਼ਰ ਦੇ ਗੁਣ ਗਾਉਂਦਾ ਹੈ ਔਰ ਪਰਮੇਸ਼ਵਰ ਦੀ ਸਿਫਤ ਸਲਾਹ ਕਰਦਾ ਹੈ, ਉਸ ਦੇ ਹੁਕਮ 'ਚ ਚੱਲਦਾ ਹੈ ਔਰ ਜੋ ਪਰਮੇਸ਼ਰ ਕਹਿੰਦਾ ਹੈ ਉਹਦਾ ਕਹਿਣਾ ਮੰਨਦਾ ਹੈ। ਮਤਲਬ ਕੀ ਹੈ? ਗੁਰਮੁਖ ਬਣ ਜਾਂਦਾ ਹੈ। ਜਦੋਂ ਗੁਰ ਦੇ ਨਾਲ ਜਦੋਂ ਜੁੜ ਗਏ, ਉਦੋਂ ਫਿਰ ਉਹ ਢਾਢੀ ਜਿਹੜਾ ਹੈ ਬਸ ਪਰਮੇਸ਼ਰ ਦੇ ਹੀ ਗੁਣ ਗਾਉਂਦਾ ਹੈ। ਸੋ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਲਾਭਦਾਇਕ ਲੱਗੀ ਹੋਵੇਗੀ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸੋ ਅੱਗੇ ਵੀ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਇਹਨੂੰ ਸ਼ੇਅਰ ਕਰੋ ਤਾਂ ਕਿ ਉਹ ਵੀ ਇਸ ਤੋਂ ਲਾਭ ਲੈ ਸਕਣ। ਸੋ ਚੈਨਲ ਤੇ ਦਾਸ ਦੀ ਇਹੀ ਕੋਸ਼ਿਸ਼ ਹੈ ਕਿ ਪਰਮੇਸ਼ਵਰ ਦੀ ਇਹੀ ਵਡਿਆਈ ਕੀਤੀ ਜਾਵੇ। ਸੋ ਹੋ ਸਕੇ ਤਾਂ ਇਸ ਨੂੰ ਸ਼ੇਅਰ ਕਰੋ, ਜਿੰਨਾ ਹੋ ਸਕੇ ਪਰਮੇਸ਼ਰ ਦੀ ਗੱਲ ਅੱਗੇ ਲੋਕਾਂ ਦੇ ਵਿੱਚ ਪਹੁੰਚਾਵੋ। ਸੋ ਹੋਰ ਆਪਾਂ ਗੁਰਬਾਣੀ ਦੀ ਚਰਚਾ ਕਰਦੇ ਰਵਾਂਗੇ ਇਸੇ ਤਰ੍ਹਾਂ ਹੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਗੱਲ ਕਰਾਂਗੇ ਪੰਡਿਤ ਕੌਣ ਹੁੰਦਾ ਹੈ। ਸੋ ਪੰਡਿਤ ਦੀ ਵਿਆਖਿਆ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।